ਇਹ ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਰੇਲਵੇ ਸਟੇਸ਼ਨ malout ਤੇ ਸਰਚ ਆਪਰੇਸ਼ਨ ਚਲਾਇਆ, ਜਿਸ ਦੇ ਤਹਿਤ ਸ਼ੱਕੀ ਪੁਰਸ਼ਾਂ ਅਤੇ ਸ਼ੱਕੀ ਵਹੀਕਲਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਲੋਕਾਂ ਨੂੰ ਜਿਹੜੀ ਅਪੀਲ ਹੈਗੀ ਹੈ ਕਿ ਜੇ ਕੋਈ ਸ਼ੱਕੀ ਪੁਰਸ਼ ਜਾਂ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਹੀਕਲ ਕਿਸੇ ਦੇ ਵੀ ਨਜ਼ਰ 'ਚ ਆਉਂਦਾ ਤਾਂ ਤੁਰੰਤ ਜਿਹੜੀ ਲੋਕਲ ਪੁਲਿਸ ਨੂੰ ਉਹਦੀ ਸੂਚਨਾ ਦਿੱਤੀ ਜਾਵੇ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰ ਤੋਂ ਅਸੀਂ ਪਹਿਲਾਂ ਹੀ ਉਹਨੂੰ ਆਪਾਂ ਨੱਥ ਪਾ ਲਈਏ। ਰੈਗੂਲਰ ਸਾਡੀਆਂ ਸਰਚ ਆਪਰੇਸ਼ਨ ਵੈਸੇ ਚੱਲਦੇ ਰਹਿੰਦੇ ਹੈਗੇ ਆ, ਅਸੀਂ ਵੈਸੇ ਕਰਦੇ ਰਹਿੰਦੇ ਹੈਗੇ ਆ, ਤੇ ਉਹ ਵੀ ਇੱਕ ਇੰਸੀਡੈਂਸ ਹੋਇਆ, ਉਹਦੇ ਕਰਕੇ ਅਸੀਂ ਜ਼ਿਆਦਾ ਅੱਜ ਜਿਹੜੀ ਹੈਗੀ ਦੁਬਾਰਾ ਚੈਕਿੰਗ ਕਰ ਰਹੇ ਹੈਗੇ।
ਹਾਂਜੀ ਸਰ, ਜਿਹੜੀ ਚੈਕਿੰਗ ਕੀਤੀ ਗਈ ਹੈ, ਕੀ ਮੋਟਿਵ ਸੀ?
ਇਹ ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਰੇਲਵੇ ਸਟੇਸ਼ਨ malout ਤੇ ਸਰਚ ਆਪਰੇਸ਼ਨ ਚਲਾਇਆ, ਜਿਸ ਦੇ ਤਹਿਤ ਸ਼ੱਕੀ ਪੁਰਸ਼ਾਂ ਅਤੇ ਸ਼ੱਕੀ ਵਹੀਕਲਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਲੋਕਾਂ ਨੂੰ ਜਿਹੜੀ ਅਪੀਲ ਹੈਗੀ ਹੈ ਕਿ ਜੇ ਕੋਈ ਸ਼ੱਕੀ ਪੁਰਸ਼ ਜਾਂ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਹੀਕਲ ਕਿਸੇ ਦੇ ਵੀ ਨਜ਼ਰ 'ਚ ਆਉਂਦਾ ਤਾਂ ਤੁਰੰਤ ਜਿਹੜੀ ਲੋਕਲ ਪੁਲਿਸ ਨੂੰ ਉਹਦੀ ਸੂਚਨਾ ਦਿੱਤੀ ਜਾਵੇ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰ ਤੋਂ ਅਸੀਂ ਪਹਿਲਾਂ ਹੀ ਉਹਨੂੰ ਆਪਾਂ ਨੱਥ ਪਾ ਲਈਏ।
ਦਿੱਲੀ ਵਾਲੇ ਉਹ ਹਾਦਸੇ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ?
ਨਹੀਂ, ਉਹ ਵੀ ਰੈਗੂਲਰ ਸਾਡੀਆਂ ਸਰਚ ਆਪਰੇਸ਼ਨ ਵੈਸੇ ਚੱਲਦੇ ਰਹਿੰਦੇ ਹੈਗੇ ਆ, ਅਸੀਂ ਵੈਸੇ ਕਰਦੇ ਰਹਿੰਦੇ ਹੈਗੇ ਆ, ਤੇ ਉਹ ਵੀ ਇੱਕ ਇੰਸੀਡੈਂਸ ਹੋਇਆ, ਉਹਦੇ ਕਰਕੇ ਅਸੀਂ ਜ਼ਿਆਦਾ ਅੱਜ ਜਿਹੜੀ ਹੈਗੀ ਦੁਬਾਰਾ ਚੈਕਿੰਗ ਕਰ ਰਹੇ ਹੈਗੇ।
ਕੁਛ ਚੈਕਿੰਗ 'ਚ ਅਜੇ ਤੱਕ ਕੋਈ ਆਉਣ ਨਹੀਂ?
ਨਹੀਂ, ਉਹ ਚੈਕਿੰਗ ਕਰ ਰਹੇ ਹੈਗੇ। ਜਿਹੜੀ ਚੈਕਿੰਗ ਦੇ ਵਿੱਚ ਜੇ ਕੋਈ ਇਦਾਂ ਦੀ ਕੋਈ ਵਸਤੂ, ਕੋਈ ਚੀਜ਼ ਸਾਹਮਣੇ ਆਉਂਦੀ ਹੈ, ਉਹ ਤੁਰੰਤ ਉਹ 'ਤੇ ਐਕਸ਼ਨ ਲਿਆ ਜਾਊਗਾ, ਕਾਰਵਾਈ ਕੀਤੀ ਜਾਊਗੀ ਤੇ ਆਪ ਨੂੰ ਦੱਸ ਦਿੱਤਾ ਜਾਊਗਾ। ਠੀਕ ਹੈ।